अ, सर, कोर्ट कॉम्प्लेक्स में कुछ अ, खाली करवाया गया, कुछ धमकी आई थी, क्या सर मामला सर?
ਅੱਜ ਜਿਹੜਾ ਇੱਥੇ ਅਫੀਸ਼ੀਅਲ ਈਮੇਲ ਆਈਡੀ ਹੈਗੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਦੀ ਮੋਗਾ ਦੀ, ਉਹਨਾਂ ਦੇ ਮੇਲ ਤੇ ਇੱਕ ਥ੍ਰੈਟਨਿੰਗ ਮੇਲ ਆਈ ਹੈ। ਉਹਦੇ ਸੰਬੰਧੀ ਅਸੀਂ ਜਿਹੜੇ ਨੈਸੈਸਰੀ ਸਿਕਿਉਰਿਟੀ ਮੇਜਰਸ ਨੇ, ਉਹ ਸਾਰੇ ਲੈ ਰਹੇ ਹਾਂ। ਜਿਹੜੀ ਸਾਡੀ ਸਟੈਂਡਰਡ ਡਰਿਲ ਬਣੀ ਹੋਈ ਹੈ, ਉਹ ਸਾਰੀ ਅਸੀਂ ਫੋਲੋ ਕਰ ਰਹੇ ਹਾਂ। ਇੱਥੇ ਸਾਰੀ ਚੈਕਿੰਗ ਜਿਹੜੀ ਹੈ, ਉਹ ਸਾਡੀ ਚੱਲ ਰਹੀ ਹੈ। ਐਂਟੀ ਸਾਬੋਟਾਜ ਚੈਕਿੰਗ ਟੀਮਸ ਤੇ ਬਾਕੀ ਸਾਰੀ ਪੁਲਿਸ ਟੀਮਸ ਹੈ, they are on the job ਤੇ ਅਸੀਂ ਜੋ ਨੈਸੈਸਰੀ ਮੇਜਰਸ ਹੈ, ਉਹ ਸਾਰੇ ਅਸੀਂ ਲੈ ਰਹੇ ਹਾਂ। ਸਾਰਾ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਜਿਹੜੀ ਵੀ ਕੋਈ ਡਿਵੈਲਪਮੈਂਟਸ ਹੋਣਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਬਟ ਜਿਹੜੀ ਨੈਸੈਸਰੀ ਸਿਕਿਉਰਿਟੀ ਡਰਿਲ ਹੈ, ਉਹ ਸਾਰੀ ਅਸੀਂ ਫੋਲੋ ਕਰਦੇ ਹੋਏ ਤੇ ਸਾਰੇ ਕੋਰਟ ਕੰਪਲੈਕਸ ਦੀ ਅਸੀਂ ਚੈਕਿੰਗ ਅੱਜ ਉਹ ਸਾਰਾ ਤੁਹਾਨੂੰ ਜਿਹੜੇ ਹੈਗੇ ਕੋਰਟ ਦੇ ਆਫੀਸਰਸ, ਉਹ ਤੁਹਾਨੂੰ ਦੱਸ ਸਕਦੇ ਆ। ਅਸੀਂ ਹੁਣ ਇਸ ਟਾਈਮ ਇੱਥੇ ਸਾਡੀ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ।
ਸਰ, ਮੇਲ ਕਿਸ ਤਰ੍ਹਾਂ ਦੀ ਆਈ ਹੈ? ਕੋਈ ਆਰਡੀਐਕਸ ਵਗੈਰਾ ਜਾਂ ਬਲਾਸਟ ਵਗੈਰਾ ਦੀ?
ਉਹ ਵੀ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ after investigation, after thorough verification ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਹਜੇ ਆਹੀ ਹੈ ਕਿ ਸਾਡੀ ਇੱਥੇ ਚੈਕਿੰਗ ਚੱਲ ਰਹੀ ਹੈ। ਅਸੀਂ ਇਹਨੂੰ ਪੂਰੇ ਨੂੰ ਇਵੈਕੂਏਟ ਕਰਾ ਕੇ, ਇੱਥੋਂ ਖਾਲੀ ਕਰਾ ਕੇ ਤੇ ਇੱਕ ਇੱਕ ਚੀਜ਼ ਦੀ ਅਸੀਂ ਥੋਰੋਲੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਡਰਿਲ ਬਣੀ ਹੋਈ ਹੈ, ਐਸਓਪੀ ਬਣੀ ਹੋਈ ਹੈ, ਉਹਨੂੰ ਅਸੀਂ ਪ੍ਰੋਪਰਲੀ ਫੋਲੋ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਟੀਮਾਂ ਸਰ?
ਇੱਥੇ ਐਂਟੀ ਸਾਬੋਟਾਜ ਚੈੱਕ ਟੀਮਸ ਜਿਹੜੀ ਹੈ, ਉਹ ਸਾਡੀਆਂ ਲੱਗੀਆਂ ਹੋਈਆਂ ਨੇ। ਡੌਗ ਸਕੁਆਡ ਟੀਮ ਵੀ ਸਾਡੀ ਇੱਥੇ ਹੈਗੀ ਹੈ। ਜਿਹੜੀ ਵੀ ਟੀਮਸ ਹੈਗੀਆਂ ਨੈਸੈਸਰੀ, ਉਹ ਸਾਰੀ ਔਨ the ground ਹੈਗੀ। ਸਾਡੇ ਸਾਰੇ ਸੀਨੀਅਰ ਆਫੀਸਰਸ ਵੀ ਹੈਗੇ ਨੇ ਤੇ ਉਹ ਅਸੀਂ ਜਿਹੜੀ ਸਾਰੇ ਕਰ ਰਹੇ ਹਾਂ।
ਸਰ।